ਇਸ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ share. N R I collection ਵਾਲਿਆਂ ਦੀ ਕਰੋ ਸਪੋਰਟ। ਤੁਹਾਨੂੰ ਦੱਸ ਦਈਏ ਕਿ ਐਨ ਆਰ ਆਈ ਕਲੈਕਸ਼ਨ ਦੇ ਜੋ ਓਨਰ ਦਰਬਾਰ ਸਿੰਘ ਨੇ, ਇਹ ਮੇਰੇ ਕਲਾਸ ਫੈਲੋ ਵੀ ਹਨ ਅਤੇ ਸਾਡੇ ਸਾਰਿਆਂ ਦੇ ਮਿੱਤਰ ਵੀ ਹਨ ਅਤੇ ਵਿਦੇਸ਼ ਤੋਂ ਆ ਕੇ ਧਾਰੀਵਾਲ ਦੇ ਵਿੱਚ ਆਪਣਾ ਕਾਰੋਬਾਰ ਕਰ ਰਹੇ ਹਨ। ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਨਾਲ ਪ੍ਰਭਾਵਿਤ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀ ਬਹੁਤ ਮਦਦ ਵੀ ਕੀਤੀ ਸੀ। ਹੁਣ ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਤੁਹਾਡੇ ਆਪਣੇ ਸ਼ਹਿਰ ਬਟਾਲਾ ਰੋਡ ਐਨ ਆਰ ਆਈ ਕਲੈਕਸ਼ਨ ਸੈਂਟਰ ਵਾਲਿਆਂ ਨੇ ਤੁਹਾਡੇ ਵਾਸਤੇ ਮਹਿੰਗੇ ਮਹਿੰਗੇ ਬ੍ਰਾਂਡਡ ਕੱਪੜੇ ਜੋ ਤੁਹਾਨੂੰ ਅੱਧੇ ਰੇਟ ਤੇ ਦੇ ਰਹੇ ਹਨ, ਉਹਨਾਂ ਮਹਿੰਗੇ ਕੱਪੜਿਆਂ ਦੀ ਸੇਲ ਲਗਾ ਦਿੱਤੀ ਹੈ, ਜਿਸ ਦੇ ਵਿੱਚ ਬੱਚਿਆਂ ਤੋਂ ਲੈ ਕੇ ਸਿਆਣਿਆਂ ਤੱਕ ਹਰ ਨੰਬਰ ਦੇ ਕੱਪੜੇ ਤੁਹਾਨੂੰ ਮਿਲਣਗੇ। ਪਹਿਲਾਂ ਆਓ ਤੇ ਪਹਿਲਾਂ ਪਾਓ। ਤੁਹਾਨੂੰ N R I collection centre Batala road Dhariwal ਦੀ ਖਾਸ ਆਫਰ ਵੀ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਇੱਕ ਜੈਕਟ ਲੈਂਦੇ ਹੋ ਤਾਂ ਜੈਕਟ ਦੇ ਨਾਲ ਤੁਹਾਨੂੰ ਬਰਗਰ ਫ੍ਰੀ ਮਿਲੇਗਾ। ਜੇਕਰ ਤੁਸੀਂ ਇੱਕ ਹੁੱਡੀ ਲੈਂਦੇ ਹੋ ਤਾਂ ਉਸ ਦੇ ਨਾਲ ਵੀ ਤੁਹਾਨੂੰ ਇੱਕ ਬਰਗਰ ਫ੍ਰੀ ਮਿਲੇਗਾ। ਜੇਕਰ ਪੰਜ ਹੁੱਡੀਆਂ ਲੈਂਦੇ ਹੋ ਜਾਂ ਪੰਜ ਜੈਕਟਾਂ ਲੈਂਦੇ ਹੋ ਤਾਂ ਉਹਨਾਂ ਦੇ ਨਾਲ ਓਨੇ ਹੀ ਬਰਗਰ ਤੁਹਾਨੂੰ ਖਾਣ ਵਾਸਤੇ ਮਿਲਣਗੇ। N R I collection centre ਵਾਲਿਆਂ ਦੇ ਕੋਲ ਵਧੀਆ ਵਧੀਆ ਸ਼ੇਰਵਾਨੀਆਂ ਤੇ ਲਹਿੰਗੇ ਹਨ, ਜੋ ਤੁਸੀਂ ਵਿਆਹ ਸ਼ਾਦੀ ਅਤੇ ਫੰਕਸ਼ਨਾਂ ਵਾਸਤੇ ਕਿਰਾਏ ਉੱਪਰ ਵੀ ਲੈ ਸਕਦੇ ਹੋ।
ਅੱਜ ਆਪਾਂ ਐਨ ਆਰ ਆਈ ਕਲੈਕਸ਼ਨ ਧਾਰੀਵਾਲ ਆਏ ਹੋਏ ਆ। ਇਹਨਾਂ ਜਿਹੜੀ ਵੀ ਆਪਣੇ ਸ਼ੋਰੂਮ ਦੀ ਸੇਲ ਲਾਈ ਹੋਈ ਆ ਕੱਪੜਿਆਂ ਦੀ, ਬਹੁਤ ਹੀ ਵਧੀਆ ਕੱਪੜੇ ਨੇ ਇਹਨਾਂ ਕੋਲ। ਅੱਜ ਜੋ ਵੀ ਮੈਂ ਆਪਣੇ ਬੱਚੇ ਲਈ ਲਏ ਹੋਏ ਆ ਜੈਕਟਾਂ, ਬਹੁਤ ਹੀ ਸਟੱਫ ਜਿਹੜਾ ਵਧੀਆ ਵਾ ਤੇ ਜੈਨੂਅਨ ਰੇਟ ਸੇਲ ਜਿਹੜੀ ਲਾਈ ਹੋਈ ਆ, ਬਹੁਤ ਹੀ ਵਧੀਆ ਰੇਟ ਤੇ ਇਹਨਾਂ ਦੇ ਮਿਲ ਰਹੇ ਆ। ਹਾਂਜੀ ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਰੇਟ ਆ। ਮੈਂ ਕਾਫੀ ਕੱਪੜੇ ਲਏ ਆ ਇੱਥੋਂ ਵੀ ਜਿਹੜਾ ਹੁਣ ਵਿੰਟਰ ਸੀਜ਼ਨ ਆ ਰਿਹਾ ਜਿਸ ਤਰ੍ਹਾਂ, ਉਹਦੇ ਲਈ ਕਾਫੀ ਕੱਪੜੇ ਲਏ ਹੋਏ ਆ। ਬਹੁਤ ਹੀ ਵਧੀਆ ਵਾ ਰੇਟ ਇਹਨਾਂ ਦਾ, ਜੈਨੂਅਨ ਹੈ।
ਭਾਈ, ਕਿਹੜੀ ਜਗ੍ਹਾ ਸੇਲ ਲੱਗੀ ਔਰ ਕਿਹੜੀ ਕਿਹਨਾਂ ਵੱਲੋਂ ਲਗਾਈ ਗਈ ਜੀ?
ਭਾਜੀ, ਇਹ ਐਨ ਆਰ ਆਈ ਕਲੈਕਸ਼ਨ ਦਿਲਬਾਗ ਭਾਈ ਵੱਲੋਂ ਲਵਾਈ ਗਈ ਹੈ ਸੇਲ। ਇਹ ਨੀਅਰ ਪੈਟਰੋਲ ਪੰਪ ਜਿਹੜਾ ਪੁਰਾਣਾ ਹੁੰਦਾ ਰਿਹਾ, ਉੱਥੇ ਪੈਂਦੀ ਹੈ ਸੇਲ ਦੀ ਲੋਕੇਸ਼ਨ ਤੇ ਇਹ ਬਿਲਕੁਲ ਫਰੈਂਡਸ ਵੇ ਦੇ ਲਾਗੇ ਪੈਂਦੀ ਹੈ ਮੇਨ ਲੋਕੇਸ਼ਨ। ਜੈਕਟਾਂ ਵਾ, ਹੁੱਡੀਆਂ ਵਾ, ਕਾਫੀ ਸਮਾਨ ਹੈ ਇੱਥੇ ਜੋ ਸੇਲ ਦੇ ਵਿੱਚ ਲਗਾਇਆ ਗਿਆ ਹੈ। ਪ੍ਰੀਮੀਅਮ ਕੁਆਲਿਟੀ ਦਾ ਮਾਲ ਹੈ ਸਾਰਾ। ਇਹ ਚੈੱਕ ਕਰੋ, ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਵਾਲੀਆਂ ਜੈਕਟਾਂ ਜਿਹੜੀਆਂ ਸਿਰਫ ਪੰਜ ਸੌ ਦੇ ਵਿੱਚ ਮਿਲਣਗੀਆਂ ਤੁਹਾਨੂੰ।
ਪੰਜ ਸੌ ਰੁਪਏ ਜੈਕਟ ਦੇ?
ਹਾਂਜੀ ਹਾਂਜੀ, ਪੰਜ ਸੌ ਦੀ ਜੈਕਟ, ਪੰਜ ਸੌ ਜੇ ਹੁੱਡੀ। ਜੋ ਵੀ ਇੱਕ ਨ- ਇੱਕ ਚੀਜ਼ ਲਏਗਾ ਇੱਥੋਂ, ਉਹਨੂੰ ਇੱਕ ਫਰੈਂਡਸ ਵੇ ਵੱਲੋਂ ਬਰਗਰ ਫ੍ਰੀ ਦਿੱਤਾ ਜਾਏਗਾ।
ਜਿਹੜਾ ਹੁੱਡੀ ਜਾਂ ਬਰਗਰ ਇੱਕ ਉਹ ਲਏਗਾ, ਹੁੱਡੀ ਲਏਗਾ, ਜੈਕਟ ਲਏਗਾ, ਉਹਨੂੰ ਇੱਕ ਬਰਗਰ ਫ੍ਰੀ ਮਿਲੇਗਾ?
ਹਾਂਜੀ।
ਹੋਰ ਕੀ ਕੀ ਮਾਲ ਆਪਣੇ ਕੋਲ? ਦਿਖਾਓ, ਜੈਕਟ ਦਿਖਾਓ, ਕਿੱਦਾਂ ਕਿੱਦਾਂ ਜੈਕਟ।
ਜੈਕਟਾਂ ਚੈੱਕ ਕਰੋ।
ਉੱਦਾਂ ਦੇ ਬਾਹਰ ਪੰਦਰਾਂ ਪੰਦਰਾਂ ਸੌ ਜੈਕਟ ਹੋਣੀ ਇੱਕ।
ਹਾਂਜੀ, ਇਹ ਵੇਖੋ, ਮੂਸੇ ਵਾਲੇ ਵਾਲੀ ਜੈਕਟ ਪੂਰੀ ਜਿਹੜੀ ਪੰਜ ਸੌ ਦੇ ਵਿੱਚ ਦੇ ਰਹੇ ਆ।
ਇਹ ਸਿਰਫ ਵੱਡਿਆਂ ਦੇ ਕਿ ਬੱਚਿਆਂ ਦੀ ਹੈਗੀ?
ਬੱਚਿਆਂ ਦਾ ਆਲ ਬੱਚਿਆਂ ਦੇ ਵੀ ਆ ਦੇਖੋ, ਇਹ ਚਾਈਨੀਜ਼ ਇੰਪੋਰਟੈਂਟ ਜੈਕਟ ਆ, ਚਾਈਨੀਜ਼ ਵਿੱਚ ਇੰਪੋਰਟਡ ਜੈਕਟ ਆ, ਜੋ ਕਿ ਬਾਹਰ ਤੁਹਾਨੂੰ ਖੁਦ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਦੀ ਇੱਕ ਮਿਲੇਗੀ। ਇੱਥੇ ਤੁਹਾਨੂੰ ਇਹ ਵੀ ਬੱਚੇ ਦੀ ਵੀ ਪੰਜ ਸੌ ਦੀ ਇੱਕ ਮਿਲੇਗੀ। ਇਹ ਦੇਖੋ,
ਸਾਰੀਆਂ ਜਗ੍ਹਾ ਵਧੀਆ ਹੈਗੀਆਂ।
ਸਾਰੀਆਂ ਇੰਪੋਰਟਡ ਜੈਕਟ।
ਇਹ ਕਦੋਂ ਤੱਕ ਸੇਲ ਚੱਲੇਗੀ ਤੁਹਾਡੀ?
ਇਹ ਇੱਕ ਮਹੀਨਾ ਪੂਰੀ ਚੱਲੇਗੀ ਸੇਲ ਭਾਜੀ ਅਜੇ। ਹਾਂਜੀ, ਇਹ ਕੁੜਤੇ ਵਗੈਰਾ ਸਾਰਾ ਕੁਝ ਹੈ ਆਪਣੇ ਕੋਲ। ਪੰਜ ਸੌ 'ਚ ਦੋ।
ਰੇਟ ਕੁੱਤੇ ਨਾਲ ਭੈਣਾਂ ਵਾਸਤੇ ਸਮਾਨ ਵੀ ਰੱਖਿਆ ਸਾਰਾ।
ਹਾਂਜੀ, ਪੰਜ ਸੌ 'ਚ ਦੋ। ਭੈਣਾਂ ਵਾਸਤੇ, ਬੱਚਿਆਂ ਵਾਸਤੇ ਆਲ ਆਲ ਗਾਰਮੈਂਟਸ ਦਾ ਸਮਾਨ ਹੈ ਜਿਹੜਾ। ਇਹ ਆਪਣੇ ਆ ਸ਼ੋਰੂਮ ਵੱਲੋਂ ਪੂਰੀ ਸੇਲ ਲਗਾਈ ਗਈ ਹੈ।
ਦੁਕਾਨ ਕਿੱਥੇ ਪੈਂਦੀ ਹੈ? ਦੁਕਾਨ ਤੁਹਾਡੀ
ਹਾਂਜੀ
ਇਹ ਬਟਾਲਾ ਰੋਡ ਤੇ।
ਹਾਂਜੀ, ਬਟਾਲਾ ਰੋਡ ਨੇੜੇ ਪੁਰਾਣਾ ਪੈਟਰੋਲ ਪੰਪ ਜਿੱਥੇ ਹੁੰਦਾ ਰਿਹਾ ਵਾ, ਜਿਹੜਾ ਹੁਣ ਬੰਦ ਹੋ ਚੁੱਕਿਆ ਹੈ।
ਉਹ ਕੀ ਆ?
ਪਜਾਮੇ ਹੈ ਅੱਠ ਸੌ ਦੇ ਦੋ। ਆ ਚੈੱਕ ਕਰੋ, ਪਜਾਮੇ ਅੱਠ ਸੌ ਦੇ ਦੋ, ਗਰਮ ਪਜਾਮੇ ਅੱਠ ਸੌ ਦੇ ਦੋ, ਹਜ਼ਾਰ ਦੇ ਤਿੰਨ।
ਹੋਰ ਕੀ ਕੀ ਸਮਾਨ?
ਹੋਰ ਵੀ ਆਪਣੇ ਕੋਲ ਹੁੱਡਾਂ ਆ, ਜਿੱਪੜ ਵਾ, ਇਹ ਜਿਹੜੇ ਜਿੱਪੜ ਜਿੱਪੜ ਵਾ, double X L, triple X L, four X L ਤੱਕ, ਫਾਈਵ ਐਕਸਲ ਤੱਕ ਸਾਰਾ ਅਵੇਲੇਬਲ ਆਪਣੇ ਸਾਈਜ਼ ਸਾਰੇ।
ਸਾਈ ਸਾਈ ਸਾਈ
ਭਾਰੇ ਤੋਂ ਭਾਰਾ ਬੰਦਾ ਵੀ ਆ ਕੇ ਲੈ ਕੇ ਜਾ ਸਕਦਾ, ਸੱਤ ਐਕਸਲ ਤੱਕ ਵੀ ਹੈ ਅਵੇਲੇਬਲ।
ਫਿਰ ਦੱਸ ਦਿਓ ਵੀ ਕਿੰਨਾ ਉਹ ਸੇਲ ਲਗਾਈ ਗਈ, ਕਿੰਨੀ ਦੇਰ ਚੱਲੇਗੀ ਔਰ ਕੀ ਐਡਰੈਸ ਤੇ
ਐਨ ਆਰ ਆਈ ਕਲੈਕਸ਼ਨ ਵੱਲੋਂ ਲਗਾਈ ਗਈ ਹੈ ਸੇਲ, ਦਿਲਬਾਗ ਭਾਈ ਨੇ ਇਹਨਾਂ ਦਾ ਨਾਮ, ਠੀਕ ਆ, ਇਹਨਾਂ ਵੱਲੋਂ ਸੇਲ ਲਗਾਈ ਗਈ ਆ। ਤੇ ਸੇਲ ਵਿੱਚ ਆ ਟੀਸ਼ਰਟਾਂ ਵਗੈਰਾ ਵੀ ਹੈ ਵਾ, ਪੰਜ ਸੌ ਦੀਆਂ ਦੋ।
ਇਹ ਢਾਈ ਸੌ ਰੁਪਏ ਟੀ-ਸ਼ਰਟ।
ਹਾਂਜੀ, ਪੰਜ ਸੌ ਦੀਆਂ ਦੋ। ਇਹ ਚੈੱਕ ਕਰੋ ਪੀਸ, ਪੋਲੋ ਦਾ ਡਿਜ਼ਾਈਨ ਪੂਰਾ, ਕਢਾਈ ਵਿੱਚ ਵਰਕ ਹੋਏਗਾ, ਖਰਾਬ ਤੱਕ ਨਹੀਂ ਹੋਏਗਾ। ਇਹ ਦੇਖੋ ਲਾਈਕਰਾ ਟੀ-ਸ਼ਰਟ, ਇਹ ਦੇਖੋ।
ਕੋਈ ਜੈਕਟ ਲਏਗਾ ਜਾਂ ਹੁੱਡੀ ਲਏਗਾ, ਉਹਨੂੰ ਕੀ ਦਿਓਗੇ ਨਾਲ ਫ੍ਰੀ?
ਜਿਹੜਾ ਇੱਕ ਜੈਕਟ ਲਏਗਾ ਜਾਂ ਹੁੱਡੀ ਲਏਗਾ, ਉਹਨੂੰ ਫਰੈਂਡਸ ਵੇ ਵਿੱਚ ਇੱਕ ਬਰਗਰ ਦਿੱਤਾ ਜਾਏਗਾ।
ਬਰਗਰ ਨਾਲ ਦਿੱਤਾ ਹੈ।
ਹਾਂਜੀ
ਜੇ ਕੋਈ ਪੰਜ ਜੈਕਟਾਂ ਲਈਆਂ, ਪੰਜ ਬਰਗਰ, ਜਿੰਨੇ ਮਰਜ਼ੀ ਲੈ ਲਓ, ਉਹਨੇ ਬਰਗਰ ਦੋਗੇ ਨਾਲ।
ਹਾਂਜੀ ਹਾਂਜੀ।